ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵਤਨ ਦੀ ਜ਼ਿੰਦਗੀ ਖਾਤਰ ਕਦੇ ਮਨ ਮਾਰਨਾ ਪੈਂਦਾ ਹੈ, ਅਜ਼ਾਦੀ ਜਿਤਣੇ ਲਈ ਕਈ ਵਾਰੀ ਹਾਰਨਾ ਪੈਂਦਾ ਹੈ। ਨਖਰੋ ਆਸ਼ਕਾਂ ਦੇ ਖੂਨ ਵਿੱਚ ਛੱਲ ਰੰਗਾਉਂਦੀ ਏ, ਆਜ਼ਾਦੀ ਮੁਫਤ ਨਹੀਂ ਮਿਲਦੀ, ਇਹਦਾ ਮੁੱਲ ਤਾਰਨਾ ਪੈਂਦਾ ਹੈ ਔਰ ਮਰਦ ਮੁੱਲ ਤਾਰਿਆ ਕਰਦੇ ਨੇ। ਹਿੰਦੁਸਤਾਨ ਦੀ ਆਜ਼ਾਦੀ ਬਦਲੇ ਸਿੱਖ ਕੌਮ ਨੇ ਮਹਾਨ ਕੁਰਬਾਨੀਆਂ ਕੀਤੀਆਂ ਨੇ। ਮੈਂ ਨਹੀਂ ਕਹਿੰਦਾ, ਇਤਿਹਾਸ ਕਹਿੰਦਾ ਹੈ ਕਿ ਦੇਸ਼ ਦੀ ਆਜ਼ਾਦੀ ਬਦਲੇ ਇੱਕ ਸੌ ਇੱਕੀ ਬੰਦੇ ਫਾਂਸੀਆਂ ਉੱਤੇ ਚੜ੍ਹੇ, ਜਿਨ੍ਹਾਂ ਵਿੱਚੋਂ ਤਰਾਨਵੇਂ ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਦੇਸ਼ ਦੀ ਆਜ਼ਾਦੀ ਬਦਲੇ ਤੇਰਾਂ ਸੌ ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ, ਜਿਨ੍ਹਾਂ ਵਿੱਚੋਂ ਸੱਤ ਸੌ ਨੜਿਨਵੇਂ ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਦੇਸ਼ ਦੀ ਆਜ਼ਾਦੀ ਬਦਲੇ ਛੱਬੀ ਸੌ ਉਣੰਜਾ ਬੰਦੇ ਕਾਲੇ ਪਾਣੀਆਂ ਨੂੰ ਗਏ, ਜਿਨ੍ਹਾਂ ਵਿੱਚੋਂ ਇੱਕੀ ਸੌ ਸੰਤਾਲੀ ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਬਜਬਜ ਘਾਟ ਦੇ ਸ਼ਹੀਦਾਂ ਦੀ ਗਿਣਤੀ ਇੱਕ ਸੌ ਤੇਰਾਂ ਦੱਸੀ ਜਾਂਦੀ ਹੈ, ਜਿਨ੍ਹਾਂ ਵਿੱਚੋਂ ਸਤਾਹਠ ਸਿੱਖ ਸਨ, ਬਾਕੀ ਦੂਸਰੀਆਂ ਕੌਮਾਂ ਦੇ ਸਨ। ਦੇਸ਼ ਦੀ ਆਜ਼ਾਦੀ ਬਦਲੇ ਇਕਾਨਵੇਂ ਬੰਦੇ ਤੋਪਾਂ ਅੱਗੇ ਰੱਖ ਕੇ ਉਡਾ ਦਿੱਤੇ ਗਏ। ਸਿੱਖ ਕੌਮ ਇਸ ਗੱਲ ਦਾ ਫਖਰ ਹੈ ਕਿ ਉਹ ਇਕਾਨਵੇਂ ਦੇ ਇਕਾਨਵੇਂ ਸਿੱਖ ਸਨ। बागबां को ज़रूरत जहाँ खूं की पड़ी, सबसे पहले गर्दन हमारी कटी। जब बहार आई तो यूं कहने लगे, ये चमन अपना है तुम्हारा नहीं। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।